ਆਜੋ ਬਾਈ, ਆਪਾਂ ਤੁਹਾਨੂੰ ਦਿਖਾਈਏ ਮੱਕੀ ਦੇ ਨਾਲ ਆਪਾਂ ਇੱਕ ਐਕਸਪੀਰੀਅੰਸ ਕੀਤਾ, ਕਾਮਯਾਬ ਹੋਊਗਾ ਜਾਂ ਨਹੀਂ ਹੋਊਗਾ ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ। ਆਪਾਂ ਮੱਕੀ ਦੇ ਨਾਲ ਵਿਚਾਲੇ ਬਿੱਡਾਂ ਦੇ ਉੱਤੇ ਜਮਾਰ ਬੀਜੀ ਹੈ, ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ ਤੁਸੀਂ ਦੱਸਣੀ ਹੈ, ਠੀਕ ਹੈ ਗੱਲ ਕਿ ਨਹੀਂ, ਵੀ ਹੋ ਜੂ ਜਾਂ ਨਹੀਂ ਹੋ ਜੂ। ਪਰ ਇੱਕ ਤੁਹਾਨੂੰ ਦੱਸਦਾ ਵੀ ਜੇ ਹੋ ਗਈ ਤਾਂ ਕਾਮਯਾਬ ਹੋ ਜੂ, ਨਹੀਂ ਤਾਂ ਬਾਈ ਤੁਹਾਨੂੰ ਅਗਲੀਆਂ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ ਵੀ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਪਰ ਦੇਖਾਂਗੇ ਤਜਰਬਾ ਕਰਕੇ ਐਤਕੀ, ਕਿਉਂਕਿ ਪੱਠੇ ਬੀਜਣੇ ਆਪਾਂ, ਮੱਕੀ ਖੜੀ ਰਹੂਗੀ ਤੇ ਵਿਚਾਲੇ ਵਿਚਾਲੇ ਜਮਾਰ ਵੱਢ ਲਾਂਗੇ, ਠੀਕ ਹੈ ਗੱਲ ਕਿ ਨਹੀਂ। ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਹੋ ਜੂ ਜਾਂ ਨਹੀਂ ਹੋ ਜੂ। ਕਈ ਵੀਰਾਂ ਨੇ ਪਹਿਲਾਂ ਬੀਜ ਕੇ ਦੇਖੀ ਹੋਊ, ਐਕਸਪੀਰੀਅੰਸ ਕਰਕੇ ਦੇਖਿਆ ਹੋਊ, ਆਪਾਂ ਪਹਿਲੀ ਵਾਰ ਕਰਨ ਲੱਗੇ ਆ ਬਾਈ, ਠੀਕ ਹੈ ਨਾ। ਤੇ ਦੱਸਿਓ ਜਰੂਰ, ਤੇ ਆਪਾਂ ਆਉਣ ਵਾਲੀਆਂ ਵੀਡੀਓ ਦੇਖਿਓ ਆਪਣੀਆਂ, ਤੇ ਆਪਾਂ ਤੁਹਾਨੂੰ ਐਂ ਵੀ ਦੱਸਾਂਗੇ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿਵੇਂ ਕੀ ਗੱਲਬਾਤ ਹੈ ਸਾਰੀ, ਠੀਕ ਹੈ ਗੱਲ ਕਿ ਨਹੀਂ। ਪਤਾ ਲੱਗ ਜੂ ਤੁਹਾਨੂੰ ਵੀ ਵੀ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ, ਤੇ ਦਿਖਾਵਾਂਗੇ ਤੁਹਾਨੂੰ। ਮੁੰਡਾ ਟਰੈਕਟਰ ਵਾਲਾ ਕਹਿੰਦੇ ਮੱਕੀ ਤੇ ਜਮਾਰ ਇਕੱਠੀ ਬੀਜਦਾ।